ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio murrah dairy farm ਤੋਂ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਆਪਣੇ ਕੋਲ ਤਿੰਨ ਮੱਝਾਂ ਸੇਲ ਵਾਸਤੇ ਨੇ। ਇੱਕ ਇਹ ਝੋਟੀ ਹੈਗੀ ਇੱਕ ਨੰਬਰ ਤੇ, ਦੂਜੇ ਸੂਏ ਆ, ਪੂਰੇ ਖੁੱਲੇ ਅਡਰ ਦੀ ਆ। ਇਹਦੀ ਆਪਾਂ ਸ਼ਾਰਟਕਟ ਤੁਹਾਨੂੰ ਚਵਾਈ ਵੀ ਦਿਖਾਵਾਂਗੇ। ਸਤਾਰਾਂ ਅਠਾਰਾਂ ਕਿਲੋ ਦੁੱਧ ਤਿਆਰ ਆ। ਉੱਨੀ ਤਰੀਕ ਨੂੰ ਰਾਤ ਨੂੰ ਆਈ ਆ ਇਹ ਆਪਣੇ ਕੋਲੇ। ਮਗਰ ਇਹਦੇ ਕੱਟਾ ਗਾ। ਪੰਦਰਾਂ ਅਠਾਰਾਂ ਦਿਨਾਂ ਦੇ ਲਗਭਗ ਸੂਈ ਵੀ ਹੋਊ ਇਹ। ਪੂਰੀ ਸਾਫ਼ ਝੋਟੀ ਆ, ਤੁਹਾਨੂੰ ਸਕਰੀਨ ਤੇ ਵੀ ਦਿਖ ਰਹੀ ਦਿਖ ਰਹੀ ਹੈ। ਇਹਦੀ ਆਪਾਂ ਸ਼ਾਰਟਕਟ ਚਵਾਈ ਵੀ ਦਿਖਾਵਾਂਗੇ ਤੁਹਾਨੂੰ। ਇੱਕ ਆਪਣੇ ਕੋਲੇ ਪਹਿਲੇ ਸੂਏ ਆ, ਉਹਦੀ ਵੀ ਆਪਾਂ ਐਂਡ 'ਚ ਦਿਖਾਵਾਂਗੇ। ਇੱਕ ਆਪਣੇ ਕੋਲੇ ਤੀਜੇ ਸੂਏ ਝੋਟੀ ਹੈਗੀ, ਉਹਦੀ ਵੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ। ਇਹ ਪੂਰੀ ਖੁੱਲੇ ਕੱਦ ਦੀ, ਬਿਲਕੁਲ ਜੈਡ ਬਲੈਕ, ਮਗਰ ਇਹਦੇ ਕੱਟੀ ਆ, ਸਾਫ਼ ਅਡਰ ਆ। ਕੋਈ ਉੱਨੀ ਇੱਕੀ ਹਵਾ ਕ ਸਮਾਨ ਥੋੜੀ ਬਹੁਤੀ ਸਾਈਡ ਲੈਂਦੀ ਹਵਾ ਕ ਸਮਾਨ, ਦੁੱਧ ਬਰੋਬਰ ਆ। ਫੈਂਟ ਵੀ ਇਹਦੀ ਨੌ ਜ਼ੀਰੋ ਦੇ ਬਰੋਬਰ ਆ। ਬਾਰਾਂ ਤੋਂ ਲੈ ਕੇ ਤੇਰਾਂ ਕਿਲੋ ਦੁੱਧ ਆ ਥੱਲੇ ਕੰਡੇ ਵਾਲਾ। ਪਿੱਠ ਪੂੜੇ ਦੀ ਪੂਰੀ ਖੁੱਲੀ ਆ, ਮਗਰ ਇਹਦੇ ਕੱਟੀ ਆ। ਇਹਦੀ ਆਪਾਂ ਖਾਸੀਅਤ ਹੋਰ ਵੀ ਦਿਖਾਵਾਂ, ਚਾਹੇ ਮੂਹਰੇ ਕੱਟੀ ਬੰਨ੍ਹ ਕੇ ਥਾਪੀ ਮਾਰ ਕੇ, ਊਂ ਵੀ ਚਾਹੇ ਕੱਟੀ ਸਾਈਡ ਤੇ ਖੜੀ ਹੋਵੇ ਫਿਰ ਵੀ ਖੜ੍ਹਦੇ ਨੇ, ਪਰ ਫਿਰ ਵੀ ਮੈਂ ਮੂਹਰੇ ਕੱਟੀ ਬੰਨ੍ਹ ਕੇ, ਥੋੜੀ ਕੈਮਰੇ ਤੋਂ ਡਰਦੀ ਸੀ, ਚਾਹੇ ਐਂ ਥਾਪੀ ਮਾਰ ਕੇ ਥੱਲੇ ਬਹਿ। ਤੁਹਾਨੂੰ ਇਹਦੀ ਵੀ ਖਾਸੀਅਤ ਦਿਖਾਉਣੇ ਆ। ਐਂ ਧਾਰ ਮਾਰ ਦੋ, ਐਂ ਵੀ ਇਹ ਇੱਕ ਡੇਢ ਮਿੰਟ ਦੋ ਮਿੰਟਾਂ ਦੇ ਵਿੱਚ ਵਿੱਚ ਹੀ ਪਸਮ ਜਾਂਦੀ, ਜਿਵੇਂ ਆਪਾਂ ਤੁਹਾਨੂੰ ਹੁਣ ਵੀਡੀਓ 'ਚ ਦਿਖਾ ਰਹੇ ਹਾਂ। ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਆ। ਤੇਰਾਂ ਤੋਂ ਲੈ ਕੇ ਬਾਰਾਂ ਤੋਂ ਲੈ ਕੇ ਤੇਰਾਂ ਕਿਲੋ ਦੇ ਵਿੱਚ ਵਿੱਚ ਦੁੱਧ ਦਾ ਕੰਡੇ ਵਾਲਾ ਤਿਆਰ ਆ। ਪੰਦਰਾਂ ਅਠਾਰਾਂ ਦਿਨਾਂ ਦੇ ਲਗਭਗ ਸੂਈ ਵੀ ਹੋਏ। ਬਾਡੀ ਪੂਰੀ ਟੌਪ ਦੀ ਆ, ਮਗਰ ਇਹਦੇ ਕੱਟੀ ਆ ਗਈ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਵੀ। ਇੱਕ ਆਪਣੇ ਕੋਲੇ ਪਹਿਲਣ ਝੋਟੀ ਆ ਗਈ, ਚਾਰ ਦੰਦ ਆ, ਹਜੇ ਇਹਨੂੰ ਤੀਜਾ ਦਿਨ ਆ ਸੂਈ ਨੂੰ। ਖਾਲੀ ਹੁੰਦੀ ਥੱਲੇ ਨੌ ਦਸ ਕਿਲੋ ਦੁੱਧ ਤਿਆਰ ਆ। ਤੁਸੀਂ ਨਸਾਂ ਵੀ ਦੇਖ ਸਕਦੇ ਹੋ ਕਿਵੇਂ ਉੱਭਰ ਕੇ ਬਾਹਰ ਆ ਰਹੀਆਂ ਨੇ। ਮਗਰ ਇਹਦੇ ਕੱਟਾ ਗਾ। ਕੱਦ ਇਹਦਾ ਘੱਟੋ ਘੱਟ ਪੰਜ ਫੁੱਟ ਤੋਂ ਬਾਹਰ ਆ, ਬਾਹਠ ਤਰੇਹਠ ਇੰਚ ਦੇ ਲਗਭਗ ਕੱਦ ਹੋਊ ਇਹਦਾ। ਇਹਦੀ ਆਪਾਂ ਹਜੇ ਕੋਈ ਸੇਲ ਕਰਨ ਦਾ ਥੋੜਾ ਜਿਹਾ ਵਿਚਾਰ ਟਿਕ ਰਹੀ ਆ, ਵਧੀਆ ਠੰਡੀ ਆ ਪੂਰੀ, ਅਡਰ ਉਡਰ ਦੀ ਬਹੁਤ ਖੁੱਲੀ। ਇਹਦੀ ਆਪਾਂ ਭਰੇ ਲੇਵੇ ਦੀ ਵੀਡੀਓ ਬਣਾ ਕੇ ਪਾਵਾਂਗੇ ਥੋੜੀ, ਜਦੋਂ ਆਪਾਂ ਲੈਤੀ ਸੀਗੀ। ਦੋਨੇ ਪਾਸੇ ਨਸਾਂ ਪੂਰੀਆਂ ਉੱਭਰ ਕੇ ਆਏ। ਹਜੇ ਦਸ ਵੀਹ ਦਿਨਾਂ ਤੱਕ ਦਿਖਾਵਾਂਗੇ ਤੁਹਾਨੂੰ ਤਿਆਰ ਹੋਣ ਦੇ ਝੋਟੀ ਨੂੰ। ਚਾਰ ਦੰਦ ਦਾ, ਪਹਿਲਾ ਸੂਆ। ਇਹ ਇਹਦੀ ਭਰੇ ਲੇਵੇ ਦੀ ਹੈ, ਪਹਿਲਣ ਝੋਟੀ ਦੀ, ਚਾਰ ਦੰਦ ਦੀ, ਇੱਕ ਦਿਨ ਦੀ ਸੂਈ ਹੋਈ ਹੈ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਅਡਰ ਤੋਂ। ਇਹਦੀ ਆਪਾਂ ਤੁਹਾਨੂੰ ਜਿਹੜੀ ਇੱਕ ਨੰਬਰ ਵਾਲੀ ਝੋਟੀ ਸੀ, ਇਹਦੀ ਆਪਾਂ ਤੁਹਾਨੂੰ ਸ਼ਾਰਟਕਟ ਚਵਾਈ ਵੀ ਦਿਖਾਵਾਂਗੇ। ਥਣ ਵੀ ਤੁਸੀਂ ਦੇਖ ਸਕਦੇ ਹੋ ਬੱਚਾ ਛੱਡ ਕੇ। ਪੂਰੀ ਵੀਡੀਓ ਮੈਂ ਤਾਂ ਨਹੀਂ ਬਣਾਈ ਹੈਗੀ, ਬਣਾਈ ਮੈਂ ਪੂਰੀ ਵੀਡੀਓ ਪਰ ਸ਼ਾਰਟਕਟ ਚਲਾਤੀ ਹੈਗੀ, ਬੱਚਾ ਛੱਡਤਾ। ਇਹ ਇਹਦੇ ਮਗਰ ਕੱਟਾ ਗਾ। ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਦਿਨਾਂ ਦੇ ਲਗਭਗ ਸੂਈ ਵੀ ਹੋਊਗੀ ਇਹ, ਕਹਿਣ ਨੂੰ ਚਾਹੇ ਨੌ ਦਸ ਦਿਨਾਂ ਦੀ ਕਹਿ ਦਈਏ, ਪਸਮ ਗਈ। ਥਣਾਂ ਦਾ ਵੀ ਤੁਸੀਂ ਸਪੇਸ ਦੇਖ ਸਕਦੇ ਹੋ, ਚਾਰੇ ਪਾਸਿਓਂ ਇੱਕੋ ਜਿਹਾ ਲੇਵਾ, ਚੌਰਸ ਲੇਵਾ ਬਿਲਕੁਲ ਝੋਟੀ ਦਾ। ਬਿਲਕੁਲ ਨਰਮ ਚਵਾਈ ਆ, ਚਾਹੇ ਕੋਈ ਜਵਾਕ ਬਹਿ ਕੇ ਪੰਜ ਸੱਤ ਸਾਲਾਂ ਦਾ ਉਹ ਵੀ ਧਾਰ ਕੱਢ ਸਕਦਾ ਜੀ, ਇੰਨੀ ਨਰਮ ਚਵਾਈ ਆ। ਫੈਂਟ ਇਹਦੀ ਵੀ ਉੱਚੀ ਆ, ਅੱਠ ਜ਼ੀਰੋ ਤੋਂ ਪਲੱਸ ਪਲੱਸ ਫੈਂਟ ਆ ਇਹਦੀ। ਪਰ ਮੈਂ ਦੁੱਧ ਅੰਦਾਜ਼ਾ ਲਾਇਆ ਵੀ ਸੋਲਾਂ ਸਤਾਰਾਂ ਕਿਲੋ, ਪਰ ਦੁੱਧ ਦੇ ਅੰਦਾਜ਼ੇ ਦੇ ਹਿਸਾਬ ਨਾਲ ਅਠਾਰਾਂ ਕਿਲੋ ਦੇ ਲਗਭਗ ਦੁੱਧ ਦਾ ਕੰਡੇ ਵਾਲਾ ਤਿਆਰ ਆ। ਚਾਰੇ ਥਣਾਂ ਚੋਂ ਬੱਚੇ ਨੂੰ ਮੈਂ ਪਹਿਲਾਂ ਚੰਘਾਤਾ ਸੀਗਾ ਤੇ ਮੈਂ ਉਹ ਵੀਡੀਓ ਸ਼ਾਰਟਕਟ ਹੀ ਬਣਾਉਣੀ ਸੀਗੀ। ਤੇ ਬਾਲਟੀ ਤੁਸੀਂ ਖਾਲੀ ਦੇਖ ਸਕਦੇ ਹੋ, ਚਵਾਈ ਤੁਸੀਂ ਦੇਖ ਸਕਦੇ ਹੋ ਚਾਰੇ ਥਣਾਂ ਦੀ, ਬਿਲਕੁਲ ਨਰਮ ਚਵਾਈ ਆ।
ਜਿਹੜੀ ਦੋ ਨੰਬਰ ਵਾਲੀ ਝੋਟੀ ਦਿਖਾਈ ਸੀ ਤੁਹਾਨੂੰ, ਉਹਦਾ ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਆ। ਜਿਹੜੀ ਇਹਦੀ ਚਵਾਈ ਦਿਖਾ ਰਹੀ, ਇਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਏ ਰੇਟ ਆ। ਦੋ ਤਿੰਨ ਦਿਨ ਖੜ ਕੇ ਇਹਦਾ ਵੀਹ ਕਿਲੋ ਦੁੱਧ ਵੀ ਕੰਡੇ ਤੇ ਚਵਾਊ। ਤਿੰਨ ਸਾਢੇ ਤਿੰਨ ਕਿਲੋ ਦੇ ਲਗਭਗ ਗਾੜੀ ਹੈ ਇਹਦੀ। ਮੂਹਰਲੇ ਥਣਾਂ ਦੀ ਚਵਾਈ ਤੁਸੀਂ ਦੇਖ ਸਕਦੇ ਹੋ ਕਹੇ ਜੀ ਪੈ ਰਹੀ ਹੈ, ਸਕਰੀਨ ਤੇ ਵੀ ਦਿਖ ਰਹੀ ਆ। ਗਾੜੀ ਵੀ ਇਹਦੀ ਤਿੰਨ ਸਾਢੇ ਤਿੰਨ ਕਿਲੋ ਦੇ ਲਗਭਗ ਗਾੜੀ ਵੀ ਗਾੜੀ ਹੋਊਗੀ। ਪਿਛਲੇ ਥਣਾਂ ਦੀ ਬਿਲਕੁਲ ਨਰਮ ਚਵਾਈ ਆ। ਪਿਛਲੇ ਥਣਾਂ ਦੀ ਤੁਹਾਨੂੰ ਚਵਾਈ ਦਿਖਾ ਰਹੇ ਆ। ਇੱਕ ਲੱਖ ਸੱਤਰ ਹਜ਼ਾਰ ਰੁਪਏ ਰੇਟ ਇਹਦਾ। ਪੂਰੀ ਸਾਫ਼ ਝੋਟੀ ਆ, ਦੂਜਾ ਸੂਆ ਇਹਦਾ, ਮਗਰ ਇਹਦੇ ਕੱਟਾ ਗਾ। ਇੱਕ ਤੀਜੇ ਸੂਏ, ਇੱਕ ਪਹਿਲੇ ਸੂਏ ਆ। ਪਹਿਲੇ ਸੂਏ ਦਾ ਭਾਈ ਤਿਆਰ ਕਰਕੇ ਵੇਚਾਂਗੇ ਝੋਟੀ। ਸੂਈ ਨੂੰ ਤੀਜਾ ਦਿਨ ਹੀ ਹੋਇਆ ਝੋਟੀ ਨੂੰ, ਪਹਿਲੇ ਸੂਏ ਆ ਉਹ। ਤੁਹਾਨੂੰ ਅਗਾੜੀ ਹੁਣ ਮੈਂ ਖਾਲੀ ਕਰ ਰਿਹਾ ਇਹਦੀ। ਹੁਣ ਤੁਹਾਨੂੰ ਸ਼ਾਰਟਕਟ 'ਚ ਮੈਂ ਵੀਡੀਓ ਬਣਾਈ ਸੀਗੀ ਤੇ ਅੱਧੀ ਬਾਲਟੀ ਇਹਦੀ ਗਾੜੀ ਗਾੜੀ ਨਾਲ ਹੀ ਹੋ ਗਈ, ਤੁਸੀਂ ਐ ਮੰਨ ਕੇ ਚੱਲੋ। ਥਣ ਵੀ ਥੋੜਾ ਜਿਹਾ ਲੰਬਾ ਪਰਲਾ ਤਾਂ ਦਿਖਾ ਰਹੀ ਹੈ, ਲੱਤ ਟੇਢੀ ਕਰਕੇ ਧਰੀ ਹੈ ਥੋੜੀ ਜਿਹੀ, ਲੇਵਾ ਅੱਗੇ ਨੂੰ ਧੱਕਿਆ ਜਾਂਦਾ, ਲੱਤ ਟੇਢੀ ਕਰਕੇ ਧਰੀ। ਕੋਈ ਵੀ ਵੀਰ ਆਪਣੇ ਕੋਲੇ ਆ ਕੇ ਤਿੰਨ ਟਾਈਮ ਚਾਰ ਟਾਈਮ ਵੀ ਤਸੱਲੀ ਕਰ ਸਕਦਾ। ਹੁਣ ਇਹ ਵੀਡੀਓ ਮੈਂ ਸ਼ਾਰਟਕਟ 'ਚ ਬਣਾਈ ਸੀਗੀ, ਪਿਛਲੇ ਥਣਾਂ ਦੀ ਚਵਾਈ ਦਿਖਾ ਰਿਹਾ। ਬਾਲਟੀ ਤੁਸੀਂ ਦੇਖ ਹੀ ਸਕਦੇ ਹੋ ਕਿੱਥੋਂ ਤੱਕ ਆ ਗਈ। ਮੈਂ ਸੋਲਾਂ ਸਤਾਰਾਂ ਕਿਲੋ ਦੁੱਧ ਮੰਨਦਾ ਝੋਟੀ ਥੱਲੇ, ਪਰ ਅਠਾਰਾਂ ਕਿਲੋ ਦੁੱਧ ਨਿਕਲੂ ਜੇ ਦੋ ਟਾਈਮ ਚਵਾਈ ਕਰਨੀ ਹੋਵੇ। ਹੁਣ ਵੀਹ ਪੱਚੀ ਕੁ ਮਿੰਟ ਲੇਟ ਹੋਈ ਹੈ ਝੋਟੀ ਸਵੇਰ ਨਾਲੋਂ। ਬਾਕੀ ਤੁਸੀਂ ਆਪਣੇ ਮਨ ਦੀ ਤਸੱਲੀ ਆ ਕੇ, ਆਪਣੇ ਕੋਲ ਰਹਿਣ ਦਾ ਵਧੀਆ ਪ੍ਰਬੰਧ ਆ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ। ਇੱਕ ਲੱਖ ਸੱਤਰ ਹਜ਼ਾਰ ਰੁਪਏ ਰੇਟ ਆ ਇਹਦਾ ਤੇ ਦੋ ਦਿਨ ਹੀ ਹੋਏ ਨੇ ਆਪਣੇ ਕੋਲੇ ਆਈ ਨੂੰ। ਖਾਣ ਪੀਣ ਦੀ ਪੂਰੀ ਖੁੱਲੀ ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ, ਵੀਡੀਓ ਤੇ ਨੰਬਰ ਚੱਲ ਰਿਹਾ, ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ ਤੁਸੀਂ। ਮੂਹਰਲੇ ਥਣਾਂ 'ਚ ਵੀ ਦੁੱਧ ਪਾ ਗਈ ਸੀ ਇੱਕ ਕਿਲੋ ਦੇ ਲਗਭਗ ਦੁੱਧ। ਮੈਂ ਆਪਦੇ ਹਿਸਾਬ ਨਾਲ ਚਾਰੇ ਥਣਾਂ ਚੋਂ, ਮੂਹਰਲੇ ਥਣਾਂ ਚੋਂ ਪੰਜਾਹ ਪੰਜਾਹ ਝੂਟੇ ਮਰਵਾਤੇ ਸੀ, ਪਿਛਲੇ ਥਣਾਂ ਚੋਂ ਸੱਤਰ ਸੱਤਰ ਝੂਟੇ ਮਰਵਾਤੇ ਸੀ। ਅੰਦਾਜ਼ਾ ਮੇਰਾ ਹੈਗਾ ਵੀ ਜੇ ਮੈਂ ਨਰਮ ਚਵਾਈ ਇੱਕ ਕਿਲੋ ਦੇ ਲਗਭਗ ਦੁੱਧ ਬੱਚਾ ਚੁੰਗ ਗਿਆ ਹੋਊਗਾ। ਤੇ ਤੁਸੀਂ ਬਾਲਟੀ ਵੀ ਦੇਖ ਸਕਦੇ ਹੋ ਵੀ ਕਿੱਥੋਂ ਤੱਕ ਆ ਗਈ, ਪਰ ਵੀਡੀਓ ਸ਼ਾਰਟਕਟ ਬਣਾਈ ਹੋਈ ਆ। ਆਪਣਾ ਆਪਣੇ ਕੋਲੇ ਆਪ ਜਿਸ ਵੀਰ ਨੇ ਲੈਣੀ ਉਹ ਤਸੱਲੀ ਕਰ ਸਕਦੇ ਹੋ ਤੁਸੀਂ। ਤੇ ਬਾਲਟੀ ਵੀ ਮੈਂ ਦੂਜੀ ਲਿਆਂਦੀ ਨਹੀਂ ਸੀ, ਕੰਡਾ ਜ਼ਰੂਰ ਮੈਂ ਲਿਆਂਦਾ ਸੀਗਾ। ਤੁਸੀਂ ਕੰਡੇ ਦੀ ਜ਼ੀਰੋ ਚੈੱਕ ਕਰ ਸਕਦੇ ਹੋ। ਇੱਕ ਕਿਲੋ ਦੀ ਬਾਲਟੀ ਆ ਆਪਣੀ, ਬਾਲਟੀ ਦੀ ਆਪਾਂ ਵਜਨ ਕਰਾ ਦਾਂਗੇ ਜਿਸ ਕਿਸੇ ਵੀਰ ਨੇ ਲੈਣੀ ਆਪਣੀ। ਚਲੋ ਆਪਣੀ ਤਸੱਲੀ ਕਰ ਲਓ। ਨੌ ਕਿਲੋ ਨੱਬੇ ਗ੍ਰਾਮ ਦੁੱਧ ਹੋ ਗਿਆ ਇਹਦਾ। ਇੱਕ ਕਿਲੋ ਕੱਢ ਕੇ ਅੱਠ ਕਿਲੋ ਸੌ ਗ੍ਰਾਮ ਦੇ ਲਗਭਗ ਦੁੱਧ ਇਹਦਾ ਇਸ ਟਾਈਮ ਕੰਡੇ ਵਾਲਾ ਚੋਣ ਚੋਣ ਦਾ। ਇੱਕ ਕਿਲੋ ਦੇ ਲਗਭਗ ਬੱਚੇ ਨੂੰ ਛੱਡਿਆ, ਨੌ ਕਿਲੋ ਦੁੱਧ ਹੋਊ ਸਮੇਤ ਇਹਦਾ। ਤੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਓ। ਮੈਂ ਸਤਾਰਾਂ ਕਿਲੋ ਦੁੱਧ ਕਹਿ ਰਿਹਾ, ਪਰ ਫਿਰ ਵੀ ਅਠਾਰਾਂ ਕਿਲੋ ਦੁੱਧ ਨਿਕਲੂ। ਦੋ ਤਿੰਨ ਦਿਨ ਖੜ ਗਈ, ਉਮੀਦ ਹੈਗੀ ਆ ਝੋਟੀ ਤੇ ਵੀਹ ਕਿਲੋ ਦੁੱਧ ਵੀ ਤਲਾ ਸਕਦੀ ਆ। ਇੱਕ ਲੱਖ ਸੱਤਰ ਹਜ਼ਾਰ ਰੁਪਏ ਰੇਟ ਆ। ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦੇ ਹੋ। ਦੋ ਨੰਬਰ ਵਾਲੀ ਝੋਟੀ ਦਾ ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਆ।